ਉਹ ਐਕਚੁਅਲੀ ਇਸੇ ਕਰਕੇ ਕੀਤਾ ਸੀ ਕਿਉਂਕਿ ਗਿੱਪੀ ਜੀ ਨੇ ਹੀ ਨਾਮ ਰਿਕਮੈਂਡ ਕੀਤਾ ਸੀਗਾ, ਕਿਉਂਕਿ ਉਹ ਪੰਜਾਬ ਬੇਸ ਸਾਨੂੰ ਟੱਚ ਚਾਹੀਦਾ ਸੀਗਾ ਐਂਡ ਆਮ ਬਲੈਸਡ। ਔਰ ਰੂਹੀ ਜੀ ਨੂੰ ਮੈਂ ਕਾਫੀ ਟਾਈਮ ਤੋਂ ਜਾਣਦੀ ਸੀ ਜਦੋਂ ਮੈਂ ਬੰਬੇ ਸ਼ਿਫਟ ਹੋਈ ਸੀ ਤੇ ਮੈਂ 8 ਸਾਲ ਬਾਅਦ ਉਹਨਾਂ ਨੂੰ ਸੈੱਟ ਤੇ ਮਿਲੀ ਤੇ then ਉਹ ਮੈਨੂੰ ਦੇਖ ਕੇ ਕਹਿੰਦੇ ਕਿ ਸ਼ਰਨ, ਹੁਣ ਤੂੰ ਰੈਡੀ ਆ ਕੰਮ ਕਰਨ ਨੂੰ। ਮਤਲਬ ਉਹਨਾਂ ਨੇ ਮੈਨੂੰ ਜਦੋਂ ਸਟਾਰਟਿੰਗ ਗਈ ਸੀ, ਮੈਨੂੰ ਗਰੂਮਿੰਗ ਤੱਕ 8 ਸਾਲ ਦੇ ਗੈਪ ਤੋਂ ਬਾਅਦ ਦੇਖਿਆ ਉਹਨਾਂ ਨੇ ਤੇ ਦੇ ਸੈਡ ਕਿ ਹੁਣ ਤੂੰ ਰੈਡੀ ਆ।
ਆਪਣੀ ਮਾਂ ਬੋਲੀ ਦੀ ਫਿਲਮ ਕਰਕੇ ਇੱਕ ਰੂਹ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਸੋ ਪੰਜਾਬੀ ਫਿਲਮਾਂ ਹੁਣ ਵੈਸੇ ਵੀ ਮਿਆਰ ਬਹੁਤ ਉੱਚਾ ਹੋ ਚੁੱਕਿਆ ਜੀ, ਚੰਗੀਆਂ ਫਿਲਮਸ ਬਣਦੀਆਂ ਨੇ। ਸਾਡੀ ਫਿਲਮ ਸੰਗਰਾਂਦ ਇਹ ਵੀ ਕਾਫੀ ਵਧੀਆ ਬਣੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Famous Punjab Tv ਨੂੰ ਵੇਖ ਰਹੇ ਹੋ ਔਰ ਮੈਂ ਹਾਂ ਸੋਹੇਲ ਖਾਨ। ਤੇ ਦੋਸਤੋ, ਅੱਜ ਅਸੀਂ ਸੰਗਰਾਂਦ ਫਿਲਮ ਬਾਰੇ ਗੱਲਬਾਤ ਕਰਨ ਵਾਲੇ ਹਾਂ ਜੀ। ਸ਼ਰਨ ਕੌਰ ਔਰ ਗੈਵੀ ਭਾਜੀ ਸਾਡੇ ਨਾਲ ਇਸ ਵਕਤ ਮੌਜੂਦ ਨੇ ਔਰ ਕ੍ਰੀਏਟਿਵਲੀ ਅਗਰ ਦੇਖਿਆ ਜਾਵੇ ਤਾਂ ਬਹੁਤ ਕਮਾਲ ਦੇ ਐਕਟਰ ਨੇ। ਸੋ ਜਦੋਂ ਆਪਾਂ ਇਹਨਾਂ ਨੂੰ ਮਿਲਦੇ ਹਾਂ, ਫਿਲਮਾਂ ਬਾਰੇ ਗੱਲ ਕਰਕੇ ਔਰ ਸਿਨੇਮਾ ਬਾਰੇ ਗੱਲ ਕਰਕੇ ਬਹੁਤ ਮਜ਼ਾ ਆਉਂਦਾ ਆ। ਅੱਜ ਵੀ ਅਸੀਂ ਸੰਗਰਾਂਦ ਔਰ ਸਿਨੇਮੇ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸ਼ਰਨ ਜੀ, ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ?
ਜੀ, ਗੈਵੀ ਭਾਜੀ ਕੀ ਹਾਲ ਨੇ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਜੀ, ਜ਼ਿੰਦਗੀ ਦਾ ਸਫ਼ਰ ਕਿਵੇਂ ਚੱਲ ਰਿਹਾ ਹੈ ਜੀ?
ਘੈਂਟ ਪੂਰਾ।
ਰਾਈਟ, ਸੋ ਸ਼ਰਨ ਜੀ, ਕੀ ਹਾਲ ਚਾਲ ਨੇ, ਜ਼ਿੰਦਗੀ ਦਾ ਸਫ਼ਰ ਕਿਵੇਂ ਚੱਲ ਰਿਹਾ ਹੈ? ਔਰ ਸੰਗਰਾਂਦ ਫਿਲਮ ਤੁਸੀਂ ਦੱਸਿਆ ਸੀ ਟ੍ਰੇਲਰ ਲਾਂਚ ਵਾਲੇ ਦਿਨ ਕਿ ਗੈਵੀ ਭਾਜੀ ਨਾਲ ਕੰਮ ਕਰਕੇ ਤੁਸੀਂ ਬਹੁਤ ਹੈਪੀ ਹੋ। ਸੋ ਕਿਵੇਂ ਦੀਆਂ ਸਾਰੀਆਂ ਚੀਜ਼ਾਂ ਇਕੱਠੀਆਂ ਮੈਂ ਪੁੱਛਣੀ ਚਾਹੁੰਦਾ ਹਾਂ।
ਪਹਿਲੀ ਗੱਲ ਤੇ ਸ਼ਕਲ ਤੋਂ ਪਤਾ ਲੱਗ ਜਾਣਾ ਮੇਰਾ ਹਾਲ ਕੀ ਆ, ਹੈਨਾ? ਹਮੇਸ਼ਾ ਪਰਫੈਕਟ ਹੀ ਰਹੀਦਾ।
ਹਾਂ
ਔਰ ਹਾਂ, ਇੱਕ ਆਰਟਿਸਟ ਲਈ ਬਹੁਤ ਵਧੀਆ ਗੱਲ ਹੁੰਦੀ ਹੈ, ਡਿਫਰੈਂਟ ਡਿਫਰੈਂਟ ਕੈਰੈਕਟਰ ਮਿਲਦੇ ਆ, ਨਵੇਂ ਲੋਕ ਮਿਲਦੇ ਆ, ਨਵਾਂ ਪ੍ਰੋਡਕਸ਼ਨ ਹਾਊਸ, ਨਵੇਂ ਆਰਟਿਸਟ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹਾਂ
ਔਰ ਸੰਗਰਾਂਦ ਤੋਂ ਵੀ ਜਿਹੜਾ ਕੈਰੈਕਟਰ ਮੈਂ ਕੀਰਤ ਦਾ ਪਲੇ ਕੀਤਾ ਹੈ, ਉਹ ਮੈਂ ਰੀਅਲ 'ਚ ਤੇ ਨਹੀਂ ਔਰ ਨਾ ਹੀ ਮੈਂ ਹਜੇ ਤੱਕ ਆਪਣੇ ਪਹਿਲੇ ਕੈਰੈਕਟਰਸ 'ਚ ਪਲੇ ਕੀਤਾ ਹੋਇਆ, ਕਿਉਂਕਿ ਹਮੇਸ਼ਾ ਸਾਰੇ ਦਬੰਗ ਵਾਲੇ ਜਾਣਦੇ ਆ ਕਿ ਲੜਾਕੀ ਜਿਹੀ ਕੁੜੀ ਹੈ।
ਹਾਂ
ਬਟ ਯੈਸ, ਇਹ 'ਚ ਥੋੜ੍ਹਾ ਸੁਲਝੀ ਹੋਈ ਕਹਿ ਸਕਦੇ ਹਾਂ ਜਾਂ ਫਿਰ ਘਰਦਿਆਂ ਦੀ ਮਰਜ਼ੀ ਦੇ ਹਿਸਾਬ ਨਾਲ ਚੱਲਦੀ ਹੈ, ਉੱਦਾਂ ਕਹਿ ਸਕਦੇ ਹਾਂ।
ਹਾਂ
But yeah, end of the time ਆ ਕੇ ਉਹ ਵੀ ਜੋ ਚੀਜ਼ਾਂ ਹੁੰਦੀਆਂ, ਜਦੋਂ ਕਹਿੰਦੇ ਸਿਰ ਤੋਂ ਪਾਣੀ ਟੱਪ ਜਾਂਦਾ ਫਿਰ ਬੋਲਣਾ ਹੀ ਪੈਂਦਾ, ਤੇ ਇਹਦੇ ਵਿੱਚ ਵੀ ਕੀਰਤ ਦੇ ਦੋ ਸ਼ੇਡਸ ਹੈਗੇ ਨੇ।
ਜੀ।
ਬਟ ਯਾ, ਜ਼ਿਆਦਾ ਪਾਰਟ ਉਹ ਆ ਕਿ ਜੋ ਚੀਜ਼ਾਂ ਨਾਲ ਸੈਕਰੀਫਾਈਸ ਕਰਦੀ ਰਹਿੰਦੀ ਹੈ।
ਰਾਈਟ, ਸੋ ਤੁਸੀਂ ਆਪਣੀ ਖੁਸ਼ੀ ਜਿਹੜੀ ਜ਼ਾਹਿਰ ਕਰਤੀ ਸੀਗੀ ਟ੍ਰੇਲਰ ਲਾਂਚ ਵਾਲੇ ਦਿਨ ਵੀ ਔਰ ਅੱਜ ਵੀ ਕਰ ਰਹੇ ਹੋ, ਬਟ ਜਿਹੜੀ ਮੇਰੀ ਖੁਸ਼ੀ ਆ ਉਹ ਮੈਂ ਹੁਣੇ ਮੈਮ ਨਾਲ ਵੀ ਗੱਲ ਕਰ ਰਿਹਾ ਸੀਗਾ, ਮੈਂ ਚਮਕ ਦੇਖੀ ਔਰ ਉਹਦੇ ਵਿੱਚ ਗਿੱਪੀ ਭਾਜੀ ਨਾਲ ਜਿਹੜੇ ਤੁਹਾਡੇ ਸ਼ਾਰਟਸ ਆਉਂਦੇ ਨੇ ਬਾਰ-ਬਾਰ, ਮੈਨੂੰ ਇੱਦਾਂ ਲੱਗਦਾ ਵੀ ਜਿਹੜਾ ਇੱਕ ਆਰਟਿਸਟ ਹੁੰਦਾ ਹੈ ਨਾ, ਜਦੋਂ ਕੁਝ ਵੀ ਨਾ ਬੋਲੇ ਉਦੋਂ ਉਹ ਇਮਤਿਹਾਨ ਪਾਸ ਕਰਦਾ ਹੈ, ਹਨਾ ਭਾਜੀ, ਅਗਰ ਮੈਂ ਗਲਤ ਨਹੀਂ ਹੈਗਾ ਤਾਂ, ਹਨਾ?
ਯੈਸ
ਸੋ ਉਹਦੇ ਵਿੱਚ ਤੁਹਾਡੇ ਡਾਇਲੋਗ ਬੇਸ਼ੱਕ ਨਾ ਹੋਣ, ਬਟ ਉਹ ਬਾਰ-ਬਾਰ ਆਉਂਦੇ ਸੀਗੇ ਸੀਨ ਤੇ ਉਹ ਬਹੁਤ ਕਮਾਲ ਲੱਗਦੇ ਸੀ।
ਯੈਸ ਮੀ
ਔਰ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੋਂ ਉਹ ਰਿਲੀਜ਼ ਹੋਈ ਆ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਸ਼ਾਇਦ ਗੱਲ ਵੀ ਨਹੀਂ ਹੋਈ ਹੈਗੀ ਉਹਦੀ, ਹਨਾ?
ਯਾ
ਔਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਉਹਦੇ ਬਾਰੇ ਗੱਲ ਕਰੋ ਕਿ ਰੋਹਿਤ ਜੁਗਰਾਜ ਭਾਜੀ ਨੇ ਕਿੱਡੇ ਕਮਾਲ ਦੇ ਤਰੀਕੇ ਨਾਲ ਹਰ ਚੀਜ਼ ਨੂੰ ਫੜ ਕੇ ਰੱਖਿਆ ਔਰ ਅਸੀਂ ਮਤਲਬ ਖੁਸ਼ ਹੋਏ ਉਹ ਦੇਖ ਕੇ। ਹੁਣ ਪਾਰਟ 2 ਦੀ ਵੀ ਅਸੀਂ ਵੇਟ ਕਰ ਰਹੇ ਹਾਂ।
ਹਾਂਜੀ, ਉਹ ਐਕਚੁਅਲੀ ਇਸੇ ਕਰਕੇ ਕੀਤਾ ਸੀ ਕਿਉਂਕਿ ਗਿੱਪੀ ਜੀ ਨੇ ਹੀ ਨਾਮ ਰਿਕਮੈਂਡ ਕੀਤਾ ਸੀਗਾ, ਕਿਉਂਕਿ ਉਹ ਪੰਜਾਬ ਬੇਸ ਸਾਨੂੰ ਟੱਚ ਚਾਹੀਦਾ ਸੀਗਾ ਐਂਡ ਆਮ ਬਲੈਸਡ। ਔਰ ਰੂਹੀ ਜੀ ਨੂੰ ਮੈਂ ਕਾਫੀ ਟਾਈਮ ਤੋਂ ਜਾਣਦੀ ਸੀ ਜਦੋਂ ਮੈਂ ਬੰਬੇ ਸ਼ਿਫਟ ਹੋਈ ਸੀ ਤੇ ਮੈਂ 8 ਸਾਲ ਬਾਅਦ ਉਹਨਾਂ ਨੂੰ ਸੈੱਟ ਤੇ ਮਿਲੀ ਤੇ then ਉਹ ਮੈਨੂੰ ਦੇਖ ਕੇ ਕਹਿੰਦੇ ਕਿ ਸ਼ਰਨ, ਹੁਣ ਤੂੰ ਰੈਡੀ ਆ ਕੰਮ ਕਰਨ ਨੂੰ।
ਹਾਂ
ਮਤਲਬ ਉਹਨਾਂ ਨੇ ਮੈਨੂੰ ਜਦੋਂ ਸਟਾਰਟਿੰਗ ਗਈ ਸੀ, ਮੈਨੂੰ ਗਰੂਮਿੰਗ ਤੱਕ 8 ਸਾਲ ਦੇ ਗੈਪ ਤੋਂ ਬਾਅਦ ਦੇਖਿਆ ਉਹਨਾਂ ਨੇ ਤੇ ਦੇ ਸੈਡ ਕਿ ਹੁਣ ਤੂੰ ਰੈਡੀ ਆ।
ਤੂੰ ਕਰ ਸਕਦੀ ਹੈ ਕੰਮ। ਔਰ ਉਹ ਜਿਹੜਾ ਪਾਰਟ ਮੈਂ ਪਲੇ ਕੀਤਾ ਸੀਗਾ, I think ਮੇਰੇ ਲਈ ਇਸ ਲਈ ਵੀ ਵਧੀਆ ਕਿਉਂਕਿ ਇੱਕ ਤਾਂ ਅਸੀਂ ਆਪਣੇ ਕਿਸੇ ਪੰਜਾਬ ਦੇ ਕੈਰੈਕਟਰ ਨੂੰ ਰਿਪਰੈਜ਼ੈਂਟ ਕਰਦੇ ਹਾਂ ਇੱਕ ਹਿੰਦੀ ਵੈਬ ਸੀਰੀਜ਼ ਦੇ ਵਿੱਚ ਆ ਕੇ, ਤਾਂ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਔਰ ਉੱਤੋਂ ਜਿਸ ਬੇਸ ਦੇ ਉੱਤੇ ਉਹ ਸਟੋਰੀ ਸੀ ਨਾ, ਉਹਨਾਂ ਦੇ ਪੇਰੈਂਟ ਦਾ ਕੈਰੈਕਟਰ ਨਿਭਾ ਰਹੇ ਆ, ਮਤਲਬ ਮੇਬੀ ਸਾਡਾ ਘੱਟ ਸੀਗਾ ਬਟ ਥਰੂ ਆਊਟ ਸਾਡਾ ਨਾਮ ਚੱਲਦਾ ਸੀਗਾ। ਔਰ ਯੈਸ, ਉਹਦਾ ਪਾਰਟ 2 ਸੂਨ ਹੀ ਬਣੇਗਾ, ਜਿਹਦੇ ਕਰਕੇ I think ਮੈਂ ਵੀ ਹਾਂ ਕੀਤੀ ਹੋਗੀ ਕਿ ਮੈਂ ਚਮਕ ਕਰੂੰਗੀ। Yes, very soon.
Right. So Gavie ਭਾਜੀ, ਜਿਵੇਂ ਕਿ ਸਾਡੇ ਮਤਲਬ ਅਕਸਰ ਗੱਲਾਂ ਕਹੀ ਜਾਂਦੀਆਂ ਨੇ ਕਿ ਜਿਹੜਾ ਪੰਜਾਬ ਆ ਨਾ, ਉਹਨੇ ਬਾਲੀਵੁੱਡ ਨੂੰ ਬਹੁਤ ਕੁਝ ਦਿੱਤਾ ਆ ਸ਼ੁਰੂ ਤੋਂ ਹੀ, ਹੈ ਨਾ। ਅਮਰੀਸ਼ ਪੁਰੀ ਸਾਹਿਬ ਨੇ ਜਾਂ ਕਪੂਰ ਖਾਨਦਾਨ ਸਾਰਾ ਉਹ ਪੰਜਾਬ ਤੋਂ ਸੀਗਾ। ਸੋ ਹੁਣ ਜਿਮੀ ਸ਼ੇਰਗਿੱਲ ਭਾਜੀ ਨੇ ਜਿਵੇਂ, ਹੈ ਨਾ, ਔਰ ਪੰਜਾਬੀ ਨੇ।
80% ਆਪਣਾ ਕੀ ਕਹਿੰਦੇ ਨੇ ਜੀ, ਪੰਜਾਬੀ ਨੇਗੇ ਐਕਟਰਸ ਇੰਡਸਟਰੀ ਦੇ ਵਿੱਚ।
ਹਾਂ, ਰਾਈਟ ਰਾਈਟ। ਸੋ ਜਦੋਂ ਅਸੀਂ ਤੁਹਾਨੂੰ ਵੇਖਦੇ ਹਾਂ ਉੱਥੇ, ਸਾਨੂੰ ਬਹੁਤ ਬੜਾ ਮਾਣ ਹੁੰਦਾ ਆ, ਹੈ ਨਾ, ਔਰ ਸਾਨੂੰ ਇਹ ਹੌਸਲਾ ਆ ਕਿ ਬਈ ਸਾਡੇ ਆਰਟਿਸਟ ਉੱਥੇ ਵੀ ਨੇ।
Thank you ਜੀ।
ਔਰ ਇੱਕ ਜਿਹੜੀ ਹੋਰ ਇਹ 'ਤੇ ਮਤਲਬ ਕਮਾਲ ਗੱਲ ਲੱਗਦੀ ਹੈ ਨਾ ਵੀ ਤੁਸੀਂ ਆਪਣਾ ਫਰਜ਼ ਸਮਝ ਕੇ ਇੱਕ ਪੰਜਾਬੀ ਫਿਲਮ ਵੀ ਕਰ ਲੈਂਦੇ ਹੋ ਇੱਕ ਸਾਲ ਦੇ ਵਿੱਚ। ਸੋ ਇਹ ਬਹੁਤ ਕਮਾਲ ਗੱਲ ਆ।
ਜੀ ਜੀ
ਸੋ ਕਿਵੇਂ ਦਾ ਹੁੰਦਾ ਇੱਕ ਪ੍ਰੋਸੈਸ ਕਿ ਬਾਲੀਵੁੱਡ ਦੇ ਵਿੱਚ ਤੁਸੀਂ ਮਾਸ਼ਾਅੱਲਾ ਬੜਾ ਵਧੀਆ ਕੰਮ ਕਰਦੇ ਹੋ, ਫਿਰ ਆਪਣੇ ਸਿਨੇਮੇ ਲਈ ਵੀ ਵਕਤ ਕੱਢਦੇ ਹੋ ਤੁਸੀਂ?
ਜੀ ਬਿਲਕੁਲ, ਉਹ ਆਪਣਾ ਕੀ ਕਹਿੰਦੇ ਨੇ, ਆਪਣੀ ਮਾਂ ਬੋਲੀ ਦੀ ਫਿਲਮ ਕਰਕੇ ਇੱਕ ਰੂਹ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਸੋ ਪੰਜਾਬੀ ਫਿਲਮਾਂ ਹੁਣ ਵੈਸੇ ਵੀ ਮਿਆਰ ਬਹੁਤ ਉੱਚਾ ਹੋ ਚੁੱਕਿਆ ਜੀ, ਚੰਗੀਆਂ ਫਿਲਮਸ ਬਣਦੀਆਂ ਨੇ। ਸਾਡੀ ਫਿਲਮ ਸੰਗਰਾਂਦ ਇਹ ਵੀ ਕਾਫੀ ਵਧੀਆ ਬਣੀ ਹੋਈ ਹੈ। ਸੋ ਮਾਣ ਮਹਿਸੂਸ ਹੁੰਦਾ ਜੀ ਪੰਜਾਬੀ ਹੋਣ 'ਤੇ, ਤੇ ਫਰਜ਼ ਹੈਗਾ, ਤੇ ਇਸ ਕਰਕੇ ਜੀ ਮੈਂ ਪੰਜਾਬੀ ਫਿਲਮ ਤਾਂ ਜ਼ਰੂਰ ਕਰਦਾ ਹੀ ਹਾਂ ਜੀ।
ਹਾਂ
ਪ੍ਰੈਫਰੈਂਸ ਮੇਰੀ ਪੰਜਾਬੀ ਫਿਲਮਸ ਹੈ।
ਹਾਂ, ਰਾਈਟ। ਸੋ ਭਾਜੀ, ਹੁਣ ਤੁਸੀਂ ਨਾ ਜਦੋਂ ਤੁਹਾਡੀ ਫਿਲਮ ਰਿਲੀਜ਼ ਹੋ ਰਹੀ ਆ, ਸੋ ਇਸ ਦੌਰਾਨ ਤੁਸੀਂ CCL ਖੇਡ ਰਹੇ ਹੋ ਨਾਲ।
ਜੀ
ਸੋ ਤੁਸੀਂ ਹੁਣ ਪਿੱਛੇ ਬਲੈਕੀਆ 2 ਦੇ ਵਿੱਚ ਸਾਰੇ ਆਰਟਿਸਟ ਆਏ ਸੀਗੇ ਜਿਹੜੇ CCL ਵਾਲੇ ਨੇ, ਹੈ ਨਾ, ਔਰ ਸਾਨੂੰ ਬੜਾ ਬੜਾ ਵਧੀਆ ਲੱਗਿਆ ਉਹ ਵੇਖ ਕੇ।
ਜੀ
ਔਰ ਜਿਵੇਂ ਹੁਣ ਦੇਵ ਬਾਜੀ ਦੀ ਵੀ ਫਿਲਮ ਹੋਈ ਹੈ ਰਿਲੀਜ਼, ਹੁਣ ਤੁਹਾਡੀ ਆਉਣ ਵਾਲੀ ਆ, ਹੁਣ ਜੱਸੀ ਗਿੱਲ ਭਾਜੀ ਦੀ ਵੀ ਆਉਣ ਵਾਲੀ ਹੈ ਫਿਲਮ, ਹੈ ਨਾ, ਔਰ ਬੱਬਲ ਰਾਏ ਭਾਜੀ ਦੀ ਹੁਣ ਰਿਲੀਜ਼ ਹੋ ਕੇ ਹਟੀ ਆ। ਸੋ ਜਦੋਂ ਸਾਰੇ ਬਹਿੰਦੇ ਆ ਇਕੱਠੇ, ਗੱਲਾਂ ਕਰਦੇ ਆ ਵੀ ਯਾਰ ਤੇਰੀ ਫਿਲਮ ਇਹ ਵਾਲੀ ਆਉਣ ਵਾਲੀ ਆ ਔਰ ਮੇਰੀ ਇਹ ਆ ਰਹੀ ਆ, ਔਰ ਹੁਣ ਟ੍ਰੇਲਰ ਮੇਰਾ ਰਿਲੀਜ਼ ਹੋਇਆ, ਮੇਰਾ ਗਾਣਾ ਆਉਣ ਵਾਲਾ ਆ, ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ?
ਜੀ ਹਾਂਜੀ, ਬਿਲਕੁਲ ਹੁੰਦੀਆਂ ਨੇ। ਅਸੀਂ ਡਿਸਕਸ ਕਰਦੇ ਹਾਂ ਤੇ ਸਾਰੇ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ। ਸਾਰੇ ਆਪਣੇ ਸਰਕਲ ਦੇ ਵਿੱਚ, ਆਪਣੇ ਗਰੁੱਪ ਦੇ ਵਿੱਚ ਸ਼ੇਅਰ ਵੀ ਕਰਦੇ ਹੈਗੇ ਨੇ ਫਿਲਮ ਦੇ ਬਾਰੇ। ਇਸੇ ਕਰਕੇ ਅਸੀਂ ਦੇਵ ਵੀਰੇ ਦੀ ਫਿਲਮ ਦੀ ਪ੍ਰਮੋਸ਼ਨ ਦੇ ਉੱਤੇ ਪਹੁੰਚੇ ਸੀਗੇ। ਸੋ ਚੰਗਾ ਲੱਗਦਾ ਜੀ ਜਦੋਂ ਇੱਕ ਦੂਜੇ ਦਾ ਸਾਥ ਮਿਲਦਾ ਹੈ।
ਹਾਂ, ਰਾਈਟ। ਸੋ CCL ਨੂੰ ਮੈਂਸ਼ਨ ਕਰਨ ਦਾ ਜਿੱਥੇ ਰੀਜ਼ਨ ਇੱਕ ਹੋਰ ਵੀ ਸੀਗਾ, ਕਿਉਂਕਿ CCL ਇੱਕ ਇੱਦਾਂ ਦੀ ਚੀਜ਼ ਆ ਜਿਹਦੇ ਕਰਕੇ ਸਾਨੂੰ ਉਹ ਮਿਲਿਆ, ਮਤਲਬ ਅਬਰਾਰ ਮਿਲਿਆ, ਹੈ ਨਾ।
ਜੀ
ਬੋਬੀ ਦਿਓਲ ਭਾਜੀ ਦੱਸਦੇ ਆ ਵੀ ਮੈਂ CCL ਖੇਡਦਾ ਸੀਗਾ, ਉਦੋਂ ਦਾੜ੍ਹੀ ਵਧਾਈ ਹੋਈ ਸੀਗੀ, ਸੰਦੀਪ ਰੈਡੀ ਵਾਂਗਾ ਜੀ ਨੇ ਉਹਨਾਂ ਦੀ ਫੋਟੋ ਵੇਖੀ, ਫਿਰ ਉਹਨਾਂ ਨੂੰ ਅਬਰਾਰ ਬਣਾਇਆ ਐਨੀਮਲ ਦੇ ਵਿੱਚ, ਹੈ ਨਾ।
ਹਾਂਜੀ ਜੀ ਜੀ ਜੀ
ਸੋ CCL ਮੈਨੂੰ ਲੱਗਦਾ ਕਿ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਹੈ ਨਾ, ਜਿੰਨੇ ਵੀ ਆਰਟਿਸਟ ਨੇ ਸਾਰਿਆਂ ਨੂੰ, ਮਤਲਬ ਇੱਕ ਖੁਸ਼ੀ ਵਾਲੀ ਗੱਲ ਕਹਿ ਸਕਦੇ ਹਾਂ।
ਹਾਂਜੀ ਹਾਂ, you never ਨੋ ਕਿ ਤੁਹਾਨੂੰ ਕਿੱਥੋਂ ਕੋਈ ਚਾਂਸ ਮਿਲ ਜੇ, ਕਿੱਥੋਂ ਬ੍ਰੇਕ ਮਿਲ ਜੇ, ਹੈ ਨਾ ਜੀ, ਕਿਹੜੀ ਲੁੱਕ ਤੁਹਾਨੂੰ ਕਿੱਥੇ ਕੋਈ ਦੇਖ ਲੇ। ਤੇ ਬਾਕੀ CCL ਕਰਨ ਦਾ ਜੀ ਹੋਰ ਇਹ ਤਾਂ ਨਹੀਂ ਮੰਤਵ ਹੁੰਦਾ ਸਾਰਿਆਂ ਦਾ, ਕਿਉਂਕਿ ਸਾਰੇ ਚਲੋ ਆਪਣੇ ਸੈਲੀਬ੍ਰਿਟੀ ਕ੍ਰਿਕਟ ਲੀਗ ਇਹਦਾ ਨਾਮ ਹੀ ਹੈ ਨਾ, ਸਾਰੇ ਆਪਣੇ ਆਪਣੇ ਥਾਵਾਂ ਦੇ ਉੱਤੇ ਇੱਕ ਚੰਗੇ ਮੁਕਾਮ ਦੇ ਉੱਤੇ ਨੇ। ਖਾਸੀਅਤ ਉਹਦੀ ਇਹ ਹੈ ਜੀ ਕਿ ਪੂਰਾ ਸਾਨੂੰ ਹਿੰਦੁਸਤਾਨ ਉੱਥੇ ਇੱਕ ਅੰਡਰ ਵਨ ਅੰਬਰੇਲਾ, ਹੈ ਨਾ, ਡਿਫਰੈਂਟ ਕਲਚਰ ਸਾਨੂੰ ਦੇਖਣ ਨੂੰ ਮਿਲਦੇ ਨੇ। ਕੋਈ ਸਾਊਥ ਤੋਂ ਹੈ, ਕੋਈ ਭੋਜਪੁਰੀ ਇੰਡਸਟਰੀ ਤੋਂ ਹੈ, ਬਾਂਗਲਾ ਇੰਡਸਟਰੀ ਤੋਂ ਹੈ। ਸੋ ਆਪਾਂ ਭਾਰਤ ਦੇ ਵਿੱਚ ਰਹਿ ਕੇ ਵੀ ਸ਼ਾਇਦ ਆਪਾਂ ਪੂਰਾ ਭਾਰਤ ਘੁੰਮ ਨਹੀਂ ਸਕਦੇ। ਸੋ CCL ਦੇ ਜ਼ਰੀਏ ਅਸੀਂ ਪੂਰਾ ਭਾਰਤ ਘੁੰਮ ਲੈਂਦੇ ਹਾਂ, ਹਰ ਇੱਕ ਤਰੀਕੇ ਦਾ ਕਲਚਰ ਦੇਖ ਲੈਂਦੇ ਹਾਂ।
ਹਾਂ।
ਸੋ ਇਹ ਸਭ ਤੋਂ ਵੱਡੀ ਖਾਸੀਅਤ ਹੈਗੀ ਹੈ CCL ਦੀ।
ਰਾਈਟ। ਸੋ ਭਾਜੀ, ਇੱਕ ਨਾ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀ ਆ ਨਵਾਜ਼ੁਦੀਨ ਸਿੱਦੀਕੀ ਸਾਹਿਬ ਦੀ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਮਤਲਬ ਤੁਸੀਂ ਤਿੰਨੇ ਖਾਨਸ ਨਾਲ ਕੰਮ ਕੀਤਾ ਆ, ਕੀ ਫਰਕ ਆ? ਉਹ ਕਹਿੰਦੇ ਵੀ ਸ਼ਾਹਰੁਖ ਭਾਜੀ ਦਾ, ਸ਼ਾਹਰੁਖ ਖਾਨ ਸਾਹਿਬ ਉਦੋਂ ਤੱਕ ਫਿਲਮ ਮਤਲਬ ਸ਼ਾਰਟ ਦਿੰਦੇ ਆ ਜਦੋਂ ਤੱਕ ਪਰਫੈਕਟ ਨਹੀਂ ਹੁੰਦਾ।
ਜੀ
ਫਿਰ ਉਸ ਤੋਂ ਬਾਅਦ ਸਲਮਾਨ ਖਾਨ ਸਾਹਿਬ ਕਹਿੰਦੇ ਵੀ ਇੱਕੋ ਹੀ ਦਿੰਦੇ ਆ ਨਾ।
ਹਾਂਜੀ
ਸੋ ਸਾਰੇ ਹੱਸਦੇ ਆ, ਮਤਲਬ ਜਿਹੜੇ ਕੋਲ ਬੈਠੇ ਹੁੰਦੇ ਆ। ਮੈਂ ਤੁਹਾਡਾ ਵਧੀਆ ਤਜਰਬਾ ਹੈ ਸਲਮਾਨ ਖਾਨ ਸਾਹਿਬ ਦਾ, ਉਹ ਕਿਵੇਂ ਕੰਮ ਕਰਦੇ ਆ ਮੈਂ ਜਾਣਨਾ ਚਾਹੁੰਦਾ, ਮਤਲਬ ਤੁਸੀਂ ਜ਼ਿਆਦਾ ਬਾਰੀਕੀ ਨਾਲ ਵੇਖਿਆ ਆ।
ਜੀ, ਬਹੁਤ ਵਧੀਆ ਕੰਮ ਕਰਦੇ ਜੀ, ਕਿਉਂਕਿ ਦੇਖੋ ਕੰਮ ਦਾ ਜਦੋਂ ਨਤੀਜਾ ਨਿਕਲਦਾ, ਜਦੋਂ ਕੋਈ ਚੀਜ਼, ਉਹਨਾਂ ਦੀਆਂ ਸਾਰੀਆਂ ਫਿਲਮ ਸੁਪਰ ਡੁਪਰ ਹਿੱਟਸ ਨੇਗੀਆਂ।
ਹਾਂ ਜੀ।
ਸੋ ਉੱਥੇ ਫਿਰ ਕੰਮ ਦੇ ਉੱਤੇ ਕੋਈ ਕੁਐਸਚਨ ਉੱਠਦਾ ਹੀ ਨਹੀਂ ਹੈਗਾ, ਚਾਹੇ ਉਹ ਬੰਦਾ ਇੱਕ ਟੇਕ ਦੇਵੇ ਚਾਹੇ 100 ਟੇਕ ਦੇਵੇ, ਰਿਟਰਨ ਤੁਹਾਨੂੰ ਦੇ ਰਿਹਾ ਨਾ।
ਹਾਂ ਹਾਂ
ਸੋ ਬਾਕੀ ਸੈੱਟ ਦੇ ਉੱਤੇ ਬਹੁਤ ਕੂਲ ਰਹਿੰਦੇ ਨੇ ਜੀ, ਬੜਾ ਸਾਡਾ ਹੈਪੀ ਮਾਹੌਲ ਹੁੰਦਾ, ਸਾਰੇ ਕੋਈ ਵੀ ਨਵਾਂ ਆਰਟਿਸਟ ਹੈ, ਕੁਛ ਵੀ ਹੈ, ਸਾਰੇ ਮਿਲ ਜੁਲ ਕੇ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ ਜੀ।
ਹਾਂ
ਸੋ ਸਲਮਾਨ ਸਰ ਮਤਲਬ ਹੀ is good, ਵਧੀਆ।
ਹਾਂ। ਰਾਈਟ। ਸੋ ਤੁਹਾਡੀ ਜਿਹੜੀ ਫਿਲਮ ਸੀ ਨਾ ਪਿੰਕੀ ਮੋਗੇ ਵਾਲੀ, ਸੋ ਉਹ ਮਤਲਬ ਜਦੋਂ ਅਸੀਂ ਛੋਟੇ ਸੀ ਉਦੋਂ ਰਿਲੀਜ਼ ਹੋਈ ਸੀਗੀ, ਉਹ ਮਤਲਬ ਸਾਡੇ ਕੋਲ ਇੱਕ ਵਧੀਆ ਯਾਦ ਆ, ਕਿਉਂਕਿ ਜਿਹਨੇ ਮੇਰਾ ਦਿਲ ਲੁੱਟਿਆ ਰਿਲੀਜ਼ ਹੋਈ ਸੀ, ਉਸ ਤੋਂ ਬਾਅਦ ਫਿਰ ਪਿੰਕੀ ਮੋਗੇ ਵਾਲੀ ਆਈ ਸੀਗੀ।
ਜੀ
ਸੋ ਉਹਦੇ ਵਿੱਚ ਗਾਣੇ ਵੀ ਬਹੁਤ ਕਮਾਲ ਸੀਗੇ।
ਜੀ,
ਸ਼ਰਨ, ਮਤਲਬ ਤੁਹਾਨੂੰ ਯਾਦ ਆ ਉਹ ਭਾਈ ਦੀ ਫਿਲਮ ਜਾਂ ਕਿਹੜਾ ਕਿਹੜਾ ਕੰਮ?
ਨਹੀਂ, ਮੈਨੂੰ ਮੂਵੀ ਯਾਦ ਹੈ, ਪਰ ਗਾਣੇ ਪੁੱਛੋਗੇ ਤਾਂ ਨਹੀਂ ਯਾਦ ਹੈ।
ਤਾਂ ਗੈਵੀ ਭਾਈ ਦਾ ਕਿਹੜਾ ਕਿਹੜਾ ਕੰਮ ਆ ਮਤਲਬ ਜਿਹੜਾ ਤੁਸੀਂ ਵੇਖਿਆ ਔਰ?
ਹਾਂ, ਨਹੀਂ, ਮੈਂ ਇਹਨਾਂ ਨੂੰ ਦੱਸਿਆ ਸੀ ਉਸ ਦਿਨ ਵੀ, ਉਹ ਜਿਹੜਾ ਇਹਨਾਂ ਦਾ ਇੱਕ ਗਾਣਾ ਮੈਨੂੰ ਹਜੇ ਵੀ ਉਹ ਯਾਦ ਆ, ਹੁਣ ਤੇ ਯਾਦ ਆ, ਹਾਕ ਨਾ ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਆ।
ਗੁੱਸਾ ਨਾ ਕਰੀ।
ਹਾਂ
ਉਹ ਜਦੋਂ ਆਪਾਂ ਹੁੰਦੇ ਸੀ ਘਰੇ ਨਾ ਛੁੱਟੀ ਵਾਲੇ ਦਿਨ, ਤੇ ਉਹ ਲਾਊਡ ਕਰਕੇ ਆਪਾਂ ਸੁਣਦੇ ਹੁੰਦੇ ਸੀ। ਉਹ ਮੈਨੂੰ ਉਹ ਸਾਈਕਲ, ਉਹ ਪੁੱਲ ਔਰ ਉਹ ਵਾਈਟ ਸੂਟ ਔਰ ਬਲੂ ਦੁਪੱਟਾ ਮੈਨੂੰ ਮਤਲਬ ਮੇਰੇ ਮਾਈਂਡ 'ਚ ਹੀ ਬਹੁਤ ਜ਼ਿਆਦਾ ਸੀਗਾ ਉਹ।
ਹਾਂ
ਤੇ ਜਦੋਂ ਮੈਨੂੰ ਹੁਣ ਪਤਾ ਲੱਗਿਆ ਸੀ ਤੇ ਫਿਰ ਮੈਂ ਸਾਰੀਆਂ ਰੀਲਸ, ਵੀਡੀਓਜ਼ ਉਹਨਾਂ ਦੇ YouTube ਤੇ ਸਾਰੀਆਂ ਦੇਖੀਆਂ ਸੀਗੀਆਂ।
ਹਾਂ।
ਤੇ ਪਿੰਕੀ ਮੋਗੇ ਵਾਲੀ ਮੇਰੇ ਲਈ ਬਹੁਤ ਯਾਦਗਾਰ ਇੱਕ ਫਿਲਮ ਹੈਗੀ ਹੈ, ਕਿਉਂਕਿ ਉਸ ਟਾਈਮ ਜਦੋਂ ਸਿੰਗਰਸ ਦਾ ਦੌਰ ਹੁੰਦਾ ਤਾਂ ਉਦੋਂ ਸਭ ਤੋਂ ਵੱਡੇ ਹੀਰੋਇਨ ਆਪਣੇ ਨੀਰੂ ਬਾਜਵਾ ਹੈ ਨਾ ਤੇ ਹਾਂਜੀ ਹਾਂ, ਹੁਣ ਵੀ ਉਹਨਾਂ ਨੇ ਆਪਣਾ ਮੁਕਾਮ ਬਰਕਰਾਰ ਰੱਖਿਆ।
ਹੂੰ ਜੀ, ਉਹ ਹੁਣ ਵੀ ਨੇ। ਜੀ।
ਤਾਂ ਇੱਕ ਨਾਨ ਸਿੰਗਰ ਹੋਣ ਦੇ ਬਾਵਜੂਦ ਵੀ ਇੱਕ ਨਿਊ ਕਮਰ ਉਹਨਾਂ ਨਾਲ ਸੋਲੋ ਲੀਡ ਦੇ ਵਿੱਚ ਆਉਂਦਾ ਹੈਗਾ।
ਹੂੰ।
So I feel blessed myself ਕਿ ਵਧੀਆ ਸੀਗਾ ਜੀ।
ਹਾਂ।
ਤਾਂ ਗਾਣੇ ਤਾਂ ਹੁਣ ਆਪ ਹੀ ਸੁਣੀਦੇ ਜੀ, ਕਿਉਂਕਿ ਬਹੁਤ ਵੱਡੀ ਮੋਨੋਪੋਲੀ ਆ। ਤੁਸੀਂ ਦੇਖਿਆ ਹੋਣਾ ਸਾਡਾ ਚਾਰਟ ਬਸਟਰ ਦੇ ਉੱਤੇ ਮੇਰਾ ਉਹ ਗਾਣਾ ਨੰਬਰ 1 ਰਿਹਾ ਬਹੁਤ ਦੇਰ, ਪਰ ਮੈਨੂੰ ਹਾਰਡਲੀ TV ਦੇ ਉੱਤੇ ਦੇਖਣ ਨੂੰ ਮਿਲਦਾ ਸੀਗਾ।
ਹੂੰ ਹੂੰ ਹੂੰ।
ਸੋ ਜਿੰਨੇ ਵੀ ਸਿੰਗਰਸ ਹੈਗੇ ਨੇ ਉਹਨਾਂ ਦੇ ਗਾਣੇ ਰਿਪੀਟਡ ਚੱਲਦੇ ਰਹਿੰਦੇ ਨੇ। ਸੋ ਠੀਕ ਹੈ ਜੀ, ਹੁਣ ਸਿਸਟਮ ਇੱਦਾਂ ਦਾ ਕੀ ਕਰ ਸਕਦੇ ਹਾਂ।
ਰਾਈਟ।
ਸੋ
ਸੋ ਨੀਰੂ ਬਾਜਵਾ ਜੀ ਦਾ ਹੁਣ ਜ਼ਿਕਰ ਹੋਇਆ ਹੈ ਨਾ, ਸੋ ਹੁਣ ਉਹਨਾਂ ਨੇ ਕਲੀ ਜੋਟਾ, ਚੱਲ ਜਿੰਦੀਏ, ਹੁਣ ਸ਼ਾਇਰ ਆਉਣ ਵਾਲੀ ਆ। ਸੋ ਉਹਨਾਂ ਨੇ ਆਪਣੇ ਸਿਨੇਮੇ ਦੇ ਵਿੱਚ, ਆਪਣੇ ਕੰਮ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਲੈ ਕੇ ਆਇਆ, ਜਿਹੜਾ ਕਿ ਬਹੁਤ ਪਸੰਦ ਵੀ ਕੀਤਾ ਜਾ ਰਿਹਾ ਔਰ ਬਹੁਤ ਵਧੀਆ ਗੱਲ ਵੀ ਆ। ਸੋ ਹੁਣ ਅਗਰ ਨੀਰੂ ਬਾਜਵਾ ਜੀ ਦੇ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲੇ ਤਾਂ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੋਗੇ ਔਰ ਉਹਨਾਂ ਦੇ ਕੰਮ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਬਾਰੀਕੀ ਦੇ ਨਾਲ ਚੰਗੀਆਂ ਫਿਲਮਸ, ਚੰਗੀਆਂ ਸਕ੍ਰਿਪਟਸ ਉਹ ਚੂਜ਼ ਕਰ ਰਹੇ ਨੇ।
ਹੂੰ
ਜਿਸ ਹੁਣ ਪੜਾਅ ਦੇ ਉੱਤੇ ਉਹ ਪਹੁੰਚ ਗਏ, ਇੱਕ ਐਕਟਰ ਦੇ ਲਈ ਹੁੰਦਾ ਕਿ ਆਪਣੀ ਪਰਸਨੈਲਿਟੀ, ਆਪਣਾ ਔਰਾ ਪ੍ਰੈਜ਼ੈਂਟਲੀ ਉਸ ਟਾਈਮ ਦੇਖ ਕੇ ਉਹ ਉੱਦਾਂ ਦੀ ਸਕ੍ਰਿਪਟ ਚੂਜ਼ ਕਰੇ ਜਿਹਦੇ ਵਿੱਚ ਉਹ ਢੁਕਦਾ ਹੋਵੇ। ਸੋ ਇਹੀ ਇੱਕ ਪ੍ਰੋਫੈਸ਼ਨਲ ਐਕਟਰ ਤੇ ਇੱਕ ਹੁੰਦਾ ਵੀ ਚੱਲ ਜਿਹੜਾ ਕੰਮ ਆ ਗਿਆ। ਕਈ ਕਲਾਕਾਰ ਹੁੰਦੇ ਨੇ, ਮਜਬੂਰੀਆਂ ਹੁੰਦੀਆਂ ਉਹਨਾਂ ਦੇ, ਉਹ ਕਰ ਲੈਂਦੇ ਨੇ, ਪਰ ਚੰਗੀ ਸੋਚ ਦੇ ਨਾਲ ਚੰਗਾ ਕੰਮ ਕਰਨਾ ਇੱਕ ਵਧੀਆ ਆਰਟਿਸਟ ਦੀ ਖੂਬੀ ਹੁੰਦੀ ਹੈ। ਤੇ ਬਾਕੀ ਹਾਂਜੀ, ਮੌਕਾ ਮਿਲੂਗਾ ਉਹਨਾਂ ਦੇ ਨਾਲ ਦੁਬਾਰਾ ਕੰਮ ਕਰਨ ਦਾ ਤਾਂ ਖੁਸ਼ੀ ਹੋਊਗੀ। ਕੋਈ ਵਧੀਆ ਸਕ੍ਰਿਪਟ ਮਿਲੇ ਤਾਂ ਵਾਹਿਗੁਰੂ ਜੀ ਕਰਨ ਕਿ ਸਾਨੂੰ ਜਲਦੀ ਦੁਬਾਰਾ ਇਕੱਠੇ ਕਰਨ ਦਾ ਮੌਕਾ ਮਿਲੇ।
ਰਾਈਟ, ਸੋ ਸੰਗਰਾਂਦ ਬਾਰੇ ਮੈਂ ਜਾਣਨਾ ਚਾਹੁੰਦਾ ਕਿ ਕੀ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮਤਲਬ ਇਸ ਸਿਨੇਮੇ ਰਾਹੀਂ?
ਸੰਗਰਾਂਦ ਦੇ ਵਿੱਚ ਜੀ ਅਸੀਂ ਜ਼ਿਆਦਾਤਰ ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਹੈਗੀ ਹੈ। ਘਰ ਪਰਿਵਾਰ ਦੀ ਇੱਕ ਪਰਿਵਾਰਕ ਫਿਲਮ ਹੈਗੀ ਹੈ ਤੇ ਊਚ ਨੀਚ ਕੋਈ ਮਿਟਮਿਟਾ ਹੋ ਜਾਂਦੇ ਨੇ, ਸ਼ਰੀਕੇਬਾਜ਼ੀ ਹੁੰਦੀ ਹੈ ਖਾਨਦਾਨਾਂ ਦੇ ਵਿੱਚ, ਹੈ ਨਾ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ, ਆਪਣੀ ਉਹਦੀ ਇੰਪੋਰਟੈਂਸ ਸਮਝੋ। ਤੇ ਸੰਗਰਾਂਦ ਦੇ ਵਾਂਗੂ ਜਿਵੇਂ ਨਵੇਂ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਆਪਾਂ ਗੁਰੂ ਘਰ ਮੱਥਾ ਟੇਕ ਕੇ ਵੀ ਚੰਗਾ ਮਹੀਨਾ ਨਿਕਲੇ, ਹੈ ਨਾ, ਤਾਂ ਉਸੇ ਤਰੀਕੇ ਵੀ ਜਿਹੜੇ ਸਾਡੇ ਰਿਸ਼ਤੇ ਨੇ ਉਹ ਚੰਗੇ ਹੋਣ, ਉਹਨਾਂ ਦੀ ਇੱਕ ਨਵੀਂ ਸ਼ੁਰੂਆਤ ਹੋਵੇ, ਇਸ ਕਰਕੇ ਇਹਦਾ ਟਾਈਟਲ ਵੀ ਅਸੀਂ ਸੰਗਰਾਂਦ ਰੱਖਿਆ ਹੈ।
ਜੀ ਜੀ। ਸ਼ਰਨ, ਤੁਹਾਡੀ ਕਿਵੇਂ ਦੀ ਜ਼ਿੰਦਗੀ ਆ ਮਤਲਬ ਇਸ ਫਿਲਮ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਹਾਂ।
I think ਉਹੀ ਕਿਹਾ ਮੈਂ, ਇਹਦੇ ਵਿੱਚ ਜਿਹੜਾ ਕਰੈਕਟਰ ਪਲੇ ਕਰ ਰਹੀ ਹਾਂ ਮੈਂ ਰੀਅਲ 'ਚ ਨਹੀਂ ਹੈ, ਬਟ ਯੈਸ, ਆਪਾਂ ਸਾਡੀ ਪੂਰੀ ਟੀਮ ਨੇ ਕੋਸ਼ਿਸ਼ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ ਕਿ ਆਪਣੀ ਆਡੀਅੰਸ ਨੂੰ ਐਂਟਰਟੇਨ ਕਰਾਂਗੇ, ਕੁਝ ਡਿਫਰੈਂਟ ਲੈ ਕੇ ਆਵਾਂਗੇ ਔਰ ਇੱਕ ਵਧੀਆ ਮੈਸੇਜ ਵੀ ਹੈ, ਰਿਸ਼ਤਿਆਂ ਦੀ ਵੈਲਿਊ ਬਾਰੇ ਪਤਾ ਚੱਲੂਗਾ। ਔਰ ਮੈਨੂੰ ਲੱਗਦਾ ਕਿ ਸਾਡੇ ਸਾਰੀ ਆਡੀਅੰਸ ਨੂੰ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੋਂ ਲੈ ਕੇ ਜੋ ਮਿਡ ਏਜਸ ਨੇ, ਸਾਰਿਆਂ ਨੂੰ ਜਾਣਾ ਚਾਹੀਦਾ ਇੱਕ ਵਾਰੀ ਦੇਖਣਾ। ਔਰ ਮੈਨੂੰ ਲੱਗਦਾ ਇਹਨਾਂ ਦੇ ਸਪੋਰਟ ਬਿਨਾਂ ਅਸੀਂ ਕੁਝ ਨਹੀਂ ਹੈ। ਜੇ ਅਸੀਂ ਵਧੀਆ ਆਡੀਅੰਸ ਸਾਡੀ ਚਾਹੁੰਦੀ ਅਸੀਂ ਕੰਟੈਂਟ ਬਣਾਈਏ, ਪਰ ਇਹਨਾਂ ਨੂੰ ਵੀ ਸਾਨੂੰ ਓਨਾ ਹੀ ਸਪੋਰਟ ਕਰਨਾ ਪਊਗਾ। ਸੋ ਮੈਂ ਉਮੀਦ ਕਰਦੀ ਹਾਂ ਆਡੀਅੰਸ 22 ਮਾਰਚ ਨੂੰ ਸੰਗਰਾਂਦ ਦੇਖਣ ਜ਼ਰੂਰ ਜਾਊਗੀ।
ਰਾਈਟ, ਸੋ ਜਿਵੇਂ ਹੁਣ ਆਪਾਂ ਨੀਰੂ ਬਾਜਵਾ ਜੀ ਦੀ ਗੱਲ ਕਰਕੇ ਹਟੇ ਨਾ ਵੀ ਉਹ ਆਪਣੇ ਤਰੀਕੇ ਨਾਲ ਕੰਮ ਕਰ ਰਹੇ ਆ, ਜੋ ਉਹਨਾਂ ਨੂੰ ਮਤਲਬ ਠੀਕ ਲੱਗਦਾ ਹੈ, ਜੋ ਉਹਨਾਂ ਨੂੰ ਪਸੰਦ ਆ। ਸੋ ਤੁਸੀਂ ਵੀ ਪੰਜਾਬੀ ਫਿਲਮ ਇੰਡਸਟਰੀ ਵਿੱਚ ਹਿੱਟ ਫਿਲਮਾਂ ਦਿੱਤੀਆਂ ਨੇ, ਚੰਗੀਆਂ ਫਿਲਮਾਂ ਕੀਤੀਆਂ ਨੇ, ਚੰਗੇ ਆਰਟਿਸਟਾਂ ਦੇ ਨਾਲ ਫਿਲਮਾਂ ਕੀਤੀਆਂ ਨੇ, ਤਾਂ ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਪੁੱਛਣਾ ਇੱਥੇ ਬਣਦਾ ਆ ਕਿ ਤੁਸੀਂ ਜੋ ਚਾਹੁੰਦੇ ਸੀ, ਚਾਹੁੰਦੇ ਹੋ ਆਪਣਾ ਕੰਮ ਕਰਨਾ, ਉਵੇਂ ਦਾ ਤੁਹਾਨੂੰ ਕੰਮ ਮਿਲ ਰਿਹਾ ਇੱਥੇ ਜਾਂ?
ਹਾਂ, ਬਟ ਕਿਉਂਕਿ ਹੁੰਦੇ ਮੈਂ ਆਰਟਿਸਟ ਹਾਂ ਤੇ ਮੈਨੂੰ ਹੁੰਦਾ ਕਿ ਜਿੰਨਾ ਡਿਫਰੈਂਟ ਕੈਰੈਕਟਰ ਤੋਂ ਪਲੇ ਕਰ ਸਕੀਏ, ਅਲੱਗ-ਅਲੱਗ ਲੁੱਕ ਲੈ ਕੇ ਆ ਸਕੀਏ, ਕਿ ਆਡੀਅੰਸ ਨੂੰ ਸਰਪ੍ਰਾਈਜ਼ ਕਰਕੇ ਇੱਕੋ ਜਿਹਾ ਜੋ ਅਸੀਂ ਰੀਅਲ ਆ ਉਹ ਨਾ ਦਿਖੀਏ ਔਨ ਸਕਰੀਨ। ਤੇ ਹਜੇ ਮੈਨੂੰ ਲੱਗਦਾ ਕਿ ਮੈਂ ਜਸਟ 1% ਸ਼ੁਰੂਆਤ ਕੀਤੀ ਹੈ ਤੇ ਹਜੇ ਬਹੁਤ ਟਾਈਮ ਪਿਆ ਹੈ ਤੇ ਜੋ ਮੈਂ ਚਾਹੁੰਦੀ ਹਾਂ ਉਹ ਮੈਂ ਲੈ ਕੇ ਹੀ ਰਹਿਣਾ ਹੈ।
ਜੀ। ਹਾਂ, ਰਾਈਟ, ਸੋ ਜੋ 99% ਆ ਔਰ ਜੋ ਤੁਹਾਡੇ ਦਿਮਾਗ 'ਚ, ਉਹ ਜ਼ਾਹਿਰ ਜਿਹੀ ਗੱਲ ਹੈ ਜੋ ਦਿਮਾਗ 'ਚ ਆ ਤੁਹਾਡੇ, ਹੈ ਨਾ, ਕੱਢਣਾ ਚਾਹੋਗੇ ਥੋੜਾ ਵੀ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਹੋ?
ਕੰਮ ਮੈਨੂੰ ਲੱਗਦਾ ਕਿ ਬਸ ਕਰੀ ਜਾਓ।
ਹਾਂ।
ਤੇ ਕਿਉਂਕਿ ਸ਼ਰੀਕ 2 ਤੋਂ ਬਾਅਦ ਇੱਕ ਮੇਰੀ ਉਹ ਇਮੇਜ ਜੋ ਆਡੀਅੰਸ ਨੇ ਬਣਾਈ ਹੈ, ਜੋ ਆਪਣੀ ਇੰਡਸਟਰੀ ਨੇ ਬਣਾਈ ਹੈ, ਉਹ ਮੇਰੇ ਲਈ ਬਹੁਤ ਵਧੀਆ ਹੈ ਕਿ ਜਦੋਂ ਕਿਤੇ ਕੋਈ ਪਰਫਾਰਮੈਂਸ ਵਾਲਾ ਕੰਮ ਹੁੰਦਾ ਹੈ ਕਿ ਜਿੱਥੇ ਕਿਸੇ ਫੀਮੇਲ ਆਰਟਿਸਟ ਦੀ ਪਰਫਾਰਮੈਂਸ ਹੁੰਦੀ ਹੈ ਤੇ ਮੈਨੂੰ ਕਾਲ ਜ਼ਰੂਰ ਆਉਂਦੀ ਹੈ।
ਹਾਂ।
ਸੇ ਮੇਬੀ ਸਮ ਰੀਜ਼ਨ ਕਰਕੇ ਮੈਂ ਉਹਦਾ ਪਾਰਟ ਨਹੀਂ ਬਣ ਪਾਉਂਦੀ, ਬਟ ਯੈਸ, ਆਮ ਬਲੈਸਡ ਕਿ ਮੈਨੂੰ ਉਹਦੇ ਕਰਕੇ ਜਾਣਿਆ ਜਾਂਦਾ ਕਿ ਹਾਂ, ਐਜ਼ ਅ ਆਰਟਿਸਟ ਜਾਣਿਆ ਜਾਂਦਾ, ਇਹ ਨਹੀਂ ਕਿ ਦਰਖਤਾਂ ਦੇ ਆਲੇ ਦੁਆਲੇ ਗਾਣੇ ਗਾਉਣ ਵਾਲੀ ਹੀਰੋਇਨ ਨਹੀਂ ਬਣਿਆ ਜਾਂਦਾ।
ਤਾਂ ਇਹ ਮੇਰੇ ਲਈ ਸਟਾਰਟਿੰਗ ਹਜੇ ਕੀਤੀ ਹੈ ਤੇ ਉਹਦੇ ਸਟਾਰਟਿੰਗ ਦੌਰ ਤੇ ਮੈਨੂੰ ਇਦਾਂ ਦਾ ਮੇਰੇ ਬਾਰੇ ਮੈਂ ਸੋਚਣਾ, I think ਮੇਰੇ ਲਈ ਇਹ 1% 2% ਅਚੀਵਮੈਂਟ ਹੈਗੀ ਆ।
ਚੰਗੀ। ਰਾਈਟ, ਸੋ ਹੁਣ ਅਖੀਰ ਦੇ ਵਿੱਚ ਤੁਸੀਂ ਆਡੀਅੰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਰਾਂਦ ਬਾਰੇ?
ਮੈਂ ਬਸ ਆਹੀ ਕਹੂੰਗੀ ਕਿ ਫੁੱਲ ਔਨ ਐਂਟਰਟੇਨਮੈਂਟ ਹੈ, ਬਹੁਤ ਜ਼ਿਆਦਾ ਐਕਸ਼ਨ ਹੈ, ਰੋਮਾਂਸ ਹੈ, ਫੈਮਿਲੀ ਮੂਵੀ ਹੈ ਔਰ ਸੰਗਰਾਂਦ ਦਾ ਜਿਨ੍ਹਾਂ ਨੂੰ ਮਤਲਬ ਨਹੀਂ ਪਤਾ ਹੈ, ਉਹ ਵੀ ਸੰਗਰਾਂਦ ਜਦੋਂ ਦੇਖਣ ਜਾਣਗੇ, ਉਹਨਾਂ ਨੂੰ ਉਹਦਾ ਡੀਪਲੀ ਮਤਲਬ ਪਤਾ ਚੱਲੇਗਾ, ਜੋ ਕਿ ਆਪਣਾ ਇੱਕ ਇਤਿਹਾਸ। ਔਰ ਹਰ ਮਹੀਨੇ ਅਸੀਂ ਇਹ ਨਾਮ ਸਾਡੀ ਜ਼ੁਬਾਨ ਤੇ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਜਿੱਦਾਂ ਅਸੀਂ ਕੱਲ੍ਹ ਕਿਤੇ ਪ੍ਰਮੋਸ਼ਨ ਕਰਨ ਗਏ ਸੀ ਤੇ ਸੰਗਰਾਂਦ ਕਿਸੇ ਨੂੰ ਵੀ ਨਹੀਂ ਸੀ ਪਤਾ, ਕਾਲਜ ਦੇ ਸਟੂਡੈਂਟ ਸੀਗੇ।
ਜੀ
ਸੋ ਸਾਨੂੰ ਤੇ ਤਾਂ ਪਤਾ, ਸਾਡੀ ਨਾਨੀ ਜੀ ਉਹ ਦੇਸੀ ਮਹੀਨੇ ਦੇ ਨਾਮ ਹੀ ਲੈਂਦੇ ਸੀਗੇ ਤੇ ਪਤਾ ਸੀਗਾ ਸਾਨੂੰ।
ਜੀ ਜੀ।
ਔਰ ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਵਧੀਆ ਮੈਸੇਜ ਦੇਣ ਦੀ। ਸੋ ਤੁਸੀਂ ਆਪਣੀ ਫੈਮਿਲੀ ਫਰੈਂਡਸ ਨਾਲ ਜਾ ਕੇ 22 ਮਾਰਚ ਨੂੰ ਸੰਗਰਾਂਦ ਜ਼ਰੂਰ ਦੇਖ ਕੇ ਆਇਓ।
ਰਾਈਟ, ਸੋ ਗੈਵੀ ਭਾਜੀ।
ਹਾਂਜੀ, ਕਾਪੀ ਪੇਸਟ ਵੀ 22 ਤਰੀਕ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਆਪਣੀ ਪੂਰੀ ਫੈਮਿਲੀ ਦੇ ਨਾਲ ਫਿਲਮ ਦੇਖਣ ਜਾਇਓ। ਹਰ ਇੱਕ ਵਰਗ ਦੇ ਲਈ ਇਹਦੇ ਵਿੱਚ ਕੁਛ ਨਾ ਕੁਛ ਮੈਸੇਜ ਹੈਗਾ ਗਾ ਤੇ ਤੁਸੀਂ ਪੂਰਾ ਆਪਣਾ ਤੁਹਾਡਾ ਐਂਟਰਟੇਨ ਹੋਊਗਾ ਇਸ ਫਿਲਮ ਦੇ ਜ਼ਰੀਏ।
ਹਾਂ,
ਸੋ 22 ਮਾਰਚ ਨੂੰ ਸੰਗਰਾਂਦ ਆਪਣੇ ਨੇੜੇ ਦੇ ਸਿਨੇਮੇ ਘਰਾਂ ਦੇ ਵਿੱਚ ਜ਼ਰੂਰ ਦੇਖ ਕੇ ਆਇਓ।
Thank you so much ਭਾਜੀ, ਬਹੁਤ ਚੰਗਾ ਲੱਗਿਆ।
Thank you ਜੀ।
ਸਤਿ ਸ਼੍ਰੀ ਅਕਾਲ ਜੀ।
ਰਾਈਟ, ਸੋ ਸ਼ਰਨ ਕੌਰ ਜੀ ਔਰ ਗੈਵੀ ਭਾਜੀ ਸਾਡੇ ਨਾਲ ਇਸ ਵਕਤ ਮੌਜੂਦ ਸੀਗੇ ਜੀ। ਸਾਡੀ ਮੁਲਾਕਾਤ ਕਿਵੇਂ ਦੀ ਲੱਗੀ ਹੈ, ਕੀਮਤੀ ਪ੍ਰਤੀਕਿਰਿਆ ਜ਼ਰੂਰ ਦੇਣਾ ਔਰ ਸੰਗਰਾਂਦ ਫਿਲਮ ਨੂੰ ਵੀ ਬੇਸ਼ੁਮਾਰ ਪਿਆਰ ਦੇਣਾ। Thank you so much.
Thank you.